ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਿਤੀ ਪੰਜ ਦੋ ਦੋ ਹਜ਼ਾਰ ਪੱਚੀ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਢੇ ਪੰਜ ਸਾਲਾਂ ਦੇ ਬਕਾਏ ਦੀ Hearing ਸੰਬੰਧੀ Outcome ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬੀ ਦੇ ਮਰਹੂਮ ਤੇ ਪ੍ਰਸਿੱਧ ਕਵੀ ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਹਨ: ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੱਕ ਇੱਥੇ ਖੜ੍ਹੇ ਰਹਿਣਗੇ। ਭਾਵੇਂ ਪਾਤਰ ਜੀ ਦੀਆਂ ਇਹਨਾਂ ਸਤਰਾਂ ਵਿੱਚ ਘੋਰ ਨਿਰਾਸ਼ਾ ਝਲਕਦੀ ਹੈ, ਪਰੰਤੂ ਇਹ ਵੀ ਇੱਕ ਸੱਚਾਈ ਹੈ ਕਿ ਅਦਾਲਤਾਂ ਦੇ ਫੈਸਲੇ ਆਉਂਦਿਆਂ ਆਉਂਦਿਆਂ ਕਈ ਵਾਰ ਦੇਰ ਹੀ ਨਹੀਂ ਬਲਕਿ ਬਹੁਤ ਦੇਰ ਹੋ ਜਾਂਦੀ ਹੈ ਤੇ ਫਿਰ ਲੰਘਿਆ ਵੇਲਾ ਹੱਥ ਨਹੀਂ ਆਉਂਦਾ। ਕੁਝ ਇਸ ਤਰ੍ਹਾਂ ਦੀ ਹਾਲਤ ਹੀ ਅੱਜ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਹੈ, ਜਿਨ੍ਹਾਂ ਦਾ ਸਾਢੇ ਪੰਜ ਸਾਲਾਂ ਦਾ ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਪੈਂਡਿੰਗ ਹੈ ਤੇ ਹੁਣ ਵੀਹ ਸੌ ਪੱਚੀ ਸਾਲ ਚੱਲ ਰਿਹਾ ਹੈ। ਭਾਵ ਕਿ ਅੱਠ ਨੌ ਸਾਲ ਦਾ ਛੇਵੇਂ ਤਨਖਾਹ ਕਮਿਸ਼ਨ ਦਾ ਤੇ ਉਸ ਤੋਂ ਬਾਅਦ ਸਮੇਂ-ਸਮੇਂ ਤੇ ਜਾਰੀ ਕੀਤੀਆਂ ਗਈਆਂ ਲਗਭਗ ਦੋ ਸੌ ਪੈਂਹਠ ਮਹੀਨਿਆਂ ਦੀਆਂ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਜਿਉਂ ਦਾ ਤਿਉਂ ਪੰਜਾਬ ਸਰਕਾਰ ਵੱਲ ਪੈਂਡਿੰਗ ਹੈ। ਪਰ ਸਰਕਾਰ ਹੈ ਕਿ ਬਕਾਏ ਜਾਰੀ ਕਰਨ ਵੱਲ ਕੋਈ ਧਿਆਨ ਹੀ ਨਹੀਂ ਦੇ ਰਹੀ, ਸਗੋਂ ਦਾਅ ਪੇਚ ਵਰਤ ਕੇ ਤੇ ਕਾਨੂੰਨੀ ਹੱਥਕੰਡੇ ਅਪਣਾ ਕੇ ਇਸ ਨੂੰ ਅੱਗੇ ਹੀ ਅੱਗੇ ਖਿੱਚਣ ਵਿੱਚ ਕਾਮਯਾਬ ਹੁੰਦੀ ਪ੍ਰਤੀਤ ਹੋ ਰਹੀ ਹੈ। ਖਾਸ ਤੌਰ ਤੇ ਪੈਨਸ਼ਨਰਾਂ ਤੇ ਤਾਂ ਸੁਰਜੀਤ ਪਾਤਰ ਜੀ ਦੀ ਕਵਿਤਾ ਦੀਆਂ ਉਪਰੋਕਤ ਸਤਰਾਂ ਪੂਰੀ ਤਰ੍ਹਾਂ ਸਹੀ ਢੁਕਦੀਆਂ ਹਨ, ਜਦੋਂ ਕਿ ਵੀਹ ਸੌ ਸੋਲਾਂ ਤੋਂ ਲੈ ਕੇ ਹੁਣ ਤੱਕ ਲਗਭਗ ਪੈਂਤੀ ਚਾਲੀ ਹਜ਼ਾਰ ਪੈਨਸ਼ਨਰਸ ਇਸ ਫਾਨੀ ਸੰਸਾਰ ਨੂੰ ਆਪਣੇ ਲੱਖਾਂ ਰੁਪਏ ਦੇ ਬਕਾਏ ਉਡੀਕਦੇ ਉਡੀਕਦੇ ਅਲਵਿਦਾ ਕਹਿ ਗਏ ਹਨ। ਦਰਅਸਲ ਪਿਛਲੇ ਸਾਲ ਬਕਾਏ ਸੰਬੰਧੀ ਫਾਈਲ ਕੀਤੀ ਗਈ ਇੱਕ ਸੀ ਓ ਸੀ ਪੀ ਨੰਬਰ ਪੈਂਤੀ ਸੌ ਛੱਬੀ ਆਫ ਵੀਹ ਸੌ ਚੌਵੀ, ਜੋ ਕਿ Balwant Singh and others versus Ajoy Kumar I A S, Principal Secretary, Finance Department, Punjab ਵਿਰੁੱਧ ਲੱਗੀ ਸੀ, ਉਸ ਦੀਆਂ ਸੁਣਵਾਈਆਂ ਦੌਰਾਨ ਇੱਕ ਪਰਬਲ ਆਸ ਬੱਝੀ ਸੀ ਕਿ ਅਠਾਰਾਂ ਬਾਰਾਂ ਵੀਹ ਸੌ ਚੌਵੀ ਨੂੰ ਕੋਈ ਠੋਸ ਫੈਸਲਾ ਆਵੇਗਾ, ਪਰੰਤੂ ਸਰਕਾਰ ਨੇ ਕਾਨੂੰਨੀ ਦਾਅ ਪੇਚ ਵਰਤ ਕੇ ਤੇ ਡਬਲ ਬੈਂਚ ਤੇ appeal C A C P forty seven of ਵੀਹ ਸੌ ਚੌਵੀ Punjab and Haryana High Court ਵਿੱਚ ਪਾ ਕੇ ਬਕਾਏ ਸੰਬੰਧੀ ਆਉਣ ਵਾਲੇ ਕਿਸੇ ਠੋਸ ਫੈਸਲੇ ਨੂੰ ਟਾਲ ਦਿੱਤਾ ਸੀ। ਹੁਣ ਮਿਤੀ ਪੰਜ ਫਰਵਰੀ ਵੀਹ ਸੌ ਪੱਚੀ ਨੂੰ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਨਜ਼ਰਾਂ ਮਾਣਯੋਗ Punjab and Haryana High Court ਵਿੱਚ ਬਕਾਏ ਜਾਰੀ ਕਰਨ ਸੰਬੰਧੀ ਇਸ ਕੰਟੈਂਪਟ ਕੋਰਟ ਦੀ Outcome ਤੇ ਟਿਕੀਆਂ ਹੋਈਆਂ ਸਨ, ਪਰੰਤੂ ਉਹਨਾਂ ਨੂੰ ਇਸ ਮਿਤੀ ਯਾਨੀ ਪੰਜ ਫਰਵਰੀ ਵੀਹ ਸੌ ਪੱਚੀ ਨੂੰ ਵੀ ਘੋਰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਜਦੋਂ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਜਾਰੀ ਕਰਨ ਸੰਬੰਧੀ ਕੋਈ ਠੋਸ ਫੈਸਲਾ ਨਹੀਂ ਆਇਆ, ਸਗੋਂ ਇੱਕ ਹੋਰ ਤਾਰੀਖ ਦੀ Hearing ਲਈ ਅੱਗੇ ਸਮਾਂ ਦੇ ਦਿੱਤਾ ਗਿਆ ਹੈ, ਤਾਰੀਖ ਪਾ ਦਿੱਤੀ ਗਈ ਹੈ। ਤੇ ਇਸ ਤੋਂ ਵੀ ਹੋਰ ਚਿੰਤਾਜਨਕ ਗੱਲ ਇਹ ਹੈ ਕਿ ਅਗਲੀ ਸੁਣਵਾਈ ਦੀ ਮਿਤੀ ਹੁਣ ਚੌਵੀ ਮਾਰਚ ਵੀਹ ਸੌ ਪੱਚੀ ਪਾ ਦਿੱਤੀ ਗਈ ਹੈ, ਜੋ ਕਿ ਲਗਭਗ ਪੌਣੇ ਦੋ ਮਹੀਨੇ ਬਾਅਦ ਆਵੇਗੀ। ਇਸ ਤਰ੍ਹਾਂ ਤਾਰੀਖ ਤੇ ਤਾਰੀਖ ਦਾ ਸਿਲਸਿਲਾ ਇੱਕ ਵਾਰ ਫੇਰ ਸ਼ੁਰੂ ਹੋ ਗਿਆ ਹੈ ਤੇ ਪਤਾ ਨਹੀਂ ਕਦੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਸਾਢੇ ਪੰਜ ਸਾਲਾਂ ਦੇ ਬਕਾਏ ਸੰਬੰਧੀ ਉਮੀਦਾਂ ਨੂੰ ਬੂਰ ਪਵੇਗਾ। ਚਲੋ, ਮਜਬੂਰੀ ਵਸ ਹੁਣ ਅਗਲੀ ਤਾਰੀਖ ਚੌਵੀ ਮਾਰਚ ਵੀਹ ਸੌ ਪੱਚੀ ਦਾ ਇੰਤਜ਼ਾਰ ਕਰਨਾ ਹੀ ਪਵੇਗਾ ਤੇ ਇਸ ਤੋਂ ਇਲਾਵਾ ਹੋਰ ਚਾਰਾ ਵੀ ਤੇ ਨਹੀਂ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।